ਸਤਿ ਸ੍ਰੀ ਅਕਾਲ। ਅਗਲੇ 15 ਦਿਨ ਕਿਸਾਨ ਅੰਦੋਲਨ ਲਈ ਬਹੁਤ ਹੀ ਮਹੱਤਵਪੂਰਨ ਹੋਣ ਜਾ ਰਹੇ ਆ। ਇਸ ਦਾ ਕਾਰਨ ਜਿਹੜੇ ਆ ਇੱਕ ਨਹੀਂ ਕਈ ਆ, ਤੇ ਇਹ ਵੇਖਣਾ ਹੋਏਗਾ ਕਿ ਇਹ ਕਿਸਾਨ ਅੰਦੋਲਨ ਜਿਹੜਾ ਆ ਕਿਹੜੀ ਕਰਵਟ ਲੈਂਦਾ ਆ। ਸਭ ਤੋਂ ਪਹਿਲਾਂ ਤਾਂ ਜਿਹੜਾ ਅੱਜ ਜਿਹੜਾ ਸਰਬਜੀਤ ਸਿੰਘ ਪੰਧੇਰ ਨੇ, ਜਿਹੜੇ ਬੈਠੇ ਹੋਏ ਆ ਇੱਥੇ ਸ਼ੰਭੂ ਬੈਰੀਅਰ ਦੇ ਉੱਤੇ ਕਿਸਾਨ ਜਥੇਬੰਦੀਆਂ ਦੇ ਆਗੂ, ਕਿਰਤੀ ਕਿਸਾਨ ਮੋਰਚੇ ਵੱਲੋਂ, ਤੇ ਦੂਸਰੇ ਪਾਸੇ ਜਿਹੜੇ ਸੰਯੁਕਤ ਕਿਸਾਨ ਮੋਰਚੇ ਦੇ ਹੈਗੇ ਆ ਨਾਨ ਪੋਲੀਟੀਕਲ ਦੇ ਆਗੂ ਸਰਜੀਤ ਸਿੰਘ ਫੂਲ, ਉਹਨਾਂ ਨੇ ਇੱਕ ਸਾਂਝੀ ਪ੍ਰੈਸ ਕਾਨਫਰੰਸ ਕਰਕੇ ਅੱਜ ਦੋ ਐਲਾਨ ਕੀਤੇ ਆ। ਪਹਿਲਾ ਐਲਾਨ ਉਹਨਾਂ ਨੇ ਇਹ ਕੀਤਾ ਆ ਕਿ 101 ਕਿਸਾਨਾਂ ਦਾ ਜਥਾ ਪੈਦਲ ਜਿਹੜਾ ਆ ਦਿੱਲੀ ਵੱਲ ਨੂੰ 21 ਜਨਵਰੀ ਨੂੰ ਰਵਾਨਾ ਹੋਏਗਾ। ਤੇ ਉਹਨਾਂ ਨੇ ਨਾਲ ਇਹ ਵੀ ਚੇਤਾਵਨੀ ਦਿੱਤੀ ਆ ਕਿ ਇਹ ਅੰਦੋਲਨ ਹੁਣ ਪਹਿਲਾਂ ਨਾਲੋਂ ਕਿਤੇ ਜ਼ਿਆਦਾ ਤੇਜ਼ ਹੋਵੇਗਾ। ਇਸ਼ਾਰਾ ਸਾਫ਼ ਆ ਕਿ ਇਹ ਦੋਨਾਂ ਫੋਰਮਾਂ ਨੇ ਫੈਸਲਾ ਕਰ ਲਿਆ ਆ ਕਿ ਇਹ ਅੰਦੋਲਨ ਜਿਹੜਾ ਆ ਉਹ ਇੱਕ ਜਿਹੜੀ ਸਾਂਝੀ ਜਿਹੜੀ ਇੱਕ ਲੱਗੀ ਸੀਗੀ ਕਿ ਇਹ ਬਣੇਗੀ ਪੰਜਾਬ ਦੇ ਵਿੱਚ ਮੋਰਚੇ ਦੀ ਰਣਨੀਤੀ, ਉਹਦੇ ਤੋਂ ਸ਼ਾਇਦ ਇਹ ਪਿਛਲੀ ਜਿਹੜੀ 13 ਜਨਵਰੀ ਦੀ ਮੀਟਿੰਗ ਹੋਈ ਆ, ਕੁਛ ਖੁਸ਼ ਨਜ਼ਰ ਨਹੀਂ ਆ ਰਹੇ ਤੇ ਉਹਨਾਂ ਨੂੰ ਇੰਜ ਲੱਗ ਰਿਹਾ ਆ ਕਿ ਸਾਨੂੰ ਇਹ ਦੋਵਾਂ ਫੋਰਮਾਂ ਨੂੰ ਆਪਣਾ ਜਿਹੜਾ ਆ ਅੰਦੋਲਨ ਆ, ਆਪਣੇ ਆਪ ਹੀ ਇੱਕ ਇਹਦੀ ਰੂਪ ਰੇਖਾ ਅਗਲੀ ਉਲੀਕ ਕੇ ਚੱਲਣਾ ਪੈਣਾ ਆ। ਦੂਸਰਾ ਜਿਹੜਾ ਇੱਥੇ ਇੱਕ ਹੋਰ ਐਲਾਨ ਇਹ ਕੀਤਾ ਗਿਆ, ਉਹ ਇਹ ਆ ਕਿ ਜਦੋਂ ਨਰਿੰਦਰ ਮੋਦੀ ਆਏ ਸੀ ਪੰਜਾਬ ਫੇਰੀ ਤੇ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ, ਤੇ ਉਦੋਂ ਉਸ ਪਾਸੇ ਜਿਹੜਾ ਸੀ ਹਾਈਵੇ, ਉਹਦੇ ਉੱਪਰ ਕਿਸਾਨਾਂ ਨੇ ਉਹਨਾਂ ਦੇ ਕਾਫਲੇ ਦੇ ਇੱਕ ਤਰ੍ਹਾਂ ਨਾਲ ਆਪਣਾ ਉਹ ਪ੍ਰਦਰਸ਼ਨ ਕੀਤਾ ਸੀਗਾ। ਤੇ ਉਹ ਪ੍ਰਦਰਸ਼ਨ ਦੇ ਦੌਰਾਨ ਹਾਲਾਂਕਿ ਕੋਈ ਨੁਕਸਾਨ ਤਾਂ ਨਹੀਂ ਸੀ ਹੋਇਆ, ਲੇਕਿਨ ਪ੍ਰਧਾਨ ਮੰਤਰੀ ਦਾ ਕਾਫਲਾ ਜਿਹੜਾ ਸੀ ਉਹ ਰਸਤੇ ਵਿੱਚੋਂ ਹੀ ਪਿਛਾਂਹ ਮੁੜ ਗਿਆ ਸੀ। ਤੇ ਉਸ ਸਮੇਂ ਇੱਕ ਜਿਹੜਾ ਸੀ ਅਣਪਛਾਤੇ 25 ਬੰਦਿਆਂ ਦੇ ਖਿਲਾਫ ਕੇਸ ਦਰਜ ਕੀਤਾ ਗਿਆ ਸੀਗਾ। ਉਸ ਕੇਸ ਦੇ ਸਬੰਧ ਵਿੱਚ ਸਾਰੀ ਜਾਂਚ ਵੀ ਹੋਈ ਆ, ਦਿੱਲੀ ਗੌਰਮੈਂਟ ਨੇ, ਉੱਥੋਂ ਕੇਂਦਰ ਸਰਕਾਰ ਨੇ ਕੀਤੀ ਆ।
ਤੇ ਉਸ ਸਮੇਂ ਪੰਜਾਬ ਦੇ ਵਿੱਚ ਚਰਨਜੀਤ ਸਿੰਘ ਚੰਨੀ ਮੁੱਖ ਮੰਤਰੀ ਸਨ, ਕਾਂਗਰਸ ਦੀ ਸਰਕਾਰ ਸੀ ਤੇ ਇਹ ਇੱਕ ਕੇਸ ਦਰਜ ਕਰਕੇ ਹੀ ਜਿਹੜਾ ਸੀਗਾ 107 ਧਾਰਾ ਤਹਿਤ ਰੱਖ ਲਿਆ ਗਿਆ ਸੀਗਾ, ਲੇਕਿਨ ਉਹਦੇ ਤੇ ਅੱਗੇ ਕੋਈ ਕਾਰਵਾਈ ਨਹੀਂ ਸੀ ਹੋਈ। ਹੁਣ ਪਤਾ ਨਹੀਂ ਕੇਂਦਰ ਸਰਕਾਰ ਦਾ ਦਬਾਅ ਪਿਆ ਹੈ ਜਾਂ ਕੀ ਹੋਇਆ ਕਿ ਜਿਹੜੇ 25 ਕਿਸਾਨ ਆਗੂ ਆ, ਜਿਹੜੇ ਉਸ ਵੇਲੇ ਜਿਨ੍ਹਾਂ ਦੇ ਬਾਅਦ ਦੇ ਵਿੱਚ ਨਾਂ ਪਾ ਦਿੱਤੇ ਗਏ ਸੀ ਉਸ ਕੇਸ ਦੇ ਵਿੱਚ, ਉਹਨਾਂ ਦੇ ਹੁਣ ਗ੍ਰਿਫਤਾਰੀ ਦੇ ਵਾਰੰਟ ਜਾਰੀ ਹੋਏ ਆ। ਸੁਰਜੀਤ ਸਿੰਘ ਫੂਲ ਨੇ ਇਹ ਜਾਣਕਾਰੀ ਮੀਡੀਆ ਕਾਨਫਰੰਸ ਵਿੱਚ ਦਿੱਤੀ ਆ ਤੇ ਉਹਨਾਂ ਨੇ ਕਿਹਾ ਆ ਕਿ ਜੇ ਅਜਿਹੀਆਂ ਕੋਈ ਗ੍ਰਿਫਤਾਰੀਆਂ ਹੋਈਆਂ ਤਾਂ ਇਹਨਾਂ ਦਾ ਵੀ ਸਖਤ ਵਿਰੋਧ ਕੀਤਾ ਜਾਏਗਾ। ਤੀਸਰਾ, ਕੱਲ੍ਹ ਦਾ ਖਨੌਰੀ ਬਾਰਡਰ ਦੇ ਉੱਤੇ ਚੱਲ ਰਿਹਾ ਜਿਹੜਾ ਮੋਰਚਾ ਆ, ਉਹ ਦੋ ਥਾਵਾਂ ਦੇ ਉੱਤੇ ਸ਼ੁਰੂ ਹੋ ਗਿਆ ਆ। ਇੱਕ ਉਹ ਜਗ੍ਹਾ ਆ ਜਿੱਥੇ ਉਹਨਾਂ ਦੇ ਕਿਸਾਨ ਆਗੂ ਜਿਹੜੇ ਆ, ਸੰਯੁਕਤ ਕਿਸਾਨ ਮੋਰਚਾ ਨਾਨ ਪੋਲੀਟੀਕਲ ਦੇ ਜਗਜੀਤ ਸਿੰਘ ਡੱਲੇਵਾਲ, ਜੋ ਤਕਰੀਬਨ 53 ਕੁ ਦਿਨ ਤੋਂ ਉੱਥੇ ਮਰਨ ਵਰਤ 'ਤੇ ਬੈਠੇ ਆ, ਇੱਕ ਉਹ ਉੱਥੇ ਸਾਰਾ ਇੱਕ ਕਿਸਾਨਾਂ ਦਾ ਇੱਕ ਵੱਡਾ ਸਾਰਾ ਉੱਥੇ ਇਕੱਠ ਆ ਤੇ ਦੂਸਰਾ ਉਸ ਤੋਂ ਥੋੜ੍ਹੀ ਦੂਰ ਜਾ ਕੇ ਉਹਨਾਂ ਨੇ ਖਨੌਰੀ ਦੇ ਉੱਤੇ ਬਾਰਡਰ ਦੇ ਉੱਤੇ ਹੀ ਇਹ ਹਰਿਆਣੇ ਵਾਲੇ ਪਾਸੇ ਨੂੰ ਇਹ ਜਿਹੜਾ ਆ 101 11 ਕਿਸਾਨਾਂ ਦਾ ਮਰਨ ਵਰਤ ਜਿਹੜਾ ਆ ਉਹ ਕੱਲ੍ਹ ਦਾ ਸ਼ੁਰੂ ਕੀਤਾ ਹੋਇਆ ਆ। ਇਹ ਦੋ ਜਗ੍ਹਾ ਦੇ ਉੱਤੇ ਜਿਹੜਾ ਚੱਲ ਰਿਹਾ ਇਹ ਅੰਦੋਲਨ ਉਹਨਾਂ ਦਾ ਮਰਨ ਵਰਤ ਵਾਲਾ ਤੇ ਜਿਹੜਾ ਅੱਜ ਐਲਾਨ ਕੀਤਾ ਗਿਆ 101 ਜਥੇ ਦੇ ਦਿੱਲੀ ਵੱਲ ਨੂੰ ਰਵਾਨਾ ਹੋਣ ਦਾ 21 ਜਨਵਰੀ ਨੂੰ ਪੈਦਲ, ਇਹ ਦੋਨੋਂ ਨੂੰ ਮਿਲਾ ਕੇ ਦੇਖਿਆ ਜਾਵੇ ਤਾਂ ਇਹ ਸਾਫ਼ ਨਜ਼ਰ ਆ ਰਿਹਾ ਆ ਕਿ ਜਿਹੜੀ 13 ਜਨਵਰੀ ਨੂੰ ਕਿਸਾਨ ਆਗੂਆਂ ਦੀ ਇੱਕ ਸਾਂਝੀ ਮੀਟਿੰਗ ਹੋਈ ਸੀ, ਜਿੱਥੇ ਇਹ ਪ੍ਰਭਾਵ ਦਿੱਤਾ ਗਿਆ ਸੀ ਕਿ ਸਾਡੀ ਆਪਸ ਵਿੱਚ ਹੁਣ ਅਸੀਂ ਇੱਕ ਹੋ ਗਏ ਹਾਂ ਤੇ ਅਸੀਂ ਅਗਲੀ ਰੂਪਰੇਖਾ ਜਿਹੜੀ ਆ ਉਹ 18 ਜਨਵਰੀ ਨੂੰ ਮੀਟਿੰਗ ਦੇ ਵਿੱਚ ਉਲੀਕ ਕੇ ਅਸੀਂ ਅੱਗੇ ਚੱਲਾਂਗੇ। ਲੇਕਿਨ ਜਿਹੜੇ ਖਨੌਰੀ ਬਾਰਡਰ ਤੇ ਕਿਸਾਨ ਬੈਠੇ ਸੀ, ਉਹਨਾਂ ਨੇ ਉਸ ਵੇਲੇ ਵੀ ਇਤਰਾਜ਼ ਜਤਾਇਆ ਸੀ ਕਿ ਇਹ ਹੁਣ ਅੱਗੇ ਮੀਟਿੰਗਾਂ ਤੇ ਫਿਰ ਮੀਟਿੰਗਾਂ ਤੇ ਫਿਰ ਮੀਟਿੰਗਾਂ, ਇਸ ਤਰ੍ਹਾਂ ਦਾ ਜਿਹੜਾ ਹੁਣ ਸਮਾਂ ਨਹੀਂ ਹੈ। ਡੱਲੇਵਾਲ ਸਾਹਿਬ ਨਾਜ਼ੁਕ ਹਾਲਤ ਦੇ ਵਿੱਚ ਲੰਘ ਰਹੇ ਆ, ਉਹਨਾਂ ਦੀ ਜਾਨ ਦਾ ਇਸ ਵੇਲੇ ਸਾਡੇ ਲਈ ਬਹੁਤ ਵੱਡਾ ਜਿਹੜਾ ਆ ਉਹ ਮਸਲਾ ਬਣਿਆ ਹੋਇਆ ਆ ਤੇ ਇਹ ਸਾਨੂੰ ਕੋਈ ਫੌਰੀ ਐਕਸ਼ਨ ਜਿਹੜੇ ਆ ਆਪਣੇ ਲੈਵਲ ਤੇ ਕਰਨੇ ਚਾਹੀਦੇ ਆ। ਤੇ ਸ਼ਾਇਦ ਉਹ ਦਬਾਅ ਜਿਹੜਾ ਆ ਹੁਣ ਜਿਹੜਾ ਇਹਨਾਂ ਦੋਹਾਂ ਫੋਰਮਾਂ ਦੇ ਉੱਤੇ ਕਿਸਾਨਾਂ ਨੇ ਪਾਇਆ ਆ, ਉਹ ਉਸ ਤੋਂ ਲੱਗ ਰਿਹਾ ਹੈ ਕਿ ਇਹ ਦੋ ਸਟੈਪ ਜਿਹੜੇ ਇਹਨਾਂ ਨੇ ਹੁਣ ਚੱਕੇ ਆ, ਨਵੇਂ ਚੱਕੇ ਆ, ਇਹ ਜਿਹੜੇ ਆ ਅੱਗੇ ਹਾਲਾਤ ਨੂੰ ਜਿਹੜੇ ਆ ਕੁਛ ਹੋਰ ਜਿਹੜਾ ਤਿੱਖਾ ਕਰਨਗੇ, ਕਿਉਂਕਿ ਜਿਹੜਾ ਹਰਿਆਣੇ ਦੀ ਸਰਹੱਦ ਦੇ ਉਹਨਾਂ ਦੇ ਹਰਿਆਣੇ ਵਾਲੇ ਪਾਸੇ ਨੂੰ ਜਿਹੜਾ ਇਹਨਾਂ ਨੇ ਮੋਰਚਾ ਲਾਇਆ, ਉੱਥੇ ਦਾ ਤਰਕ ਇਹਨਾਂ ਨੇ ਇਹ ਦਿੱਤਾ ਆ ਕਿ ਇੱਥੇ ਜਿਹੜਾ ਸੀਗਾ ਸ਼ੁਭਕਰਨ ਉਹਦੀ ਪਿਛਲੇ ਅੰਦੋਲਨ ਵੇਲੇ ਜਦੋਂ ਉਹਦੀ ਉੱਥੇ ਮੌਤ ਹੋਈ ਸੀਗੀ, ਅਸੀਂ ਉਹੀ ਇਹ ਜਗ੍ਹਾ ਚੁਣੀ ਆ। ਉੱਥੇ ਪੱਧਰੇ ਮੈਦਾਨ ਦੇ ਵਿੱਚ ਬੈਠੇ ਆ ਤੇ ਰਾਤੀ ਇਹਨਾਂ ਨੇ ਟੈਂਟ ਲਾਇਆ। ਰਾਤੀ ਬਾਰਿਸ਼ ਵੀ ਕਾਫੀ ਉੱਥੇ ਆਈ ਆ ਤੇ ਉਹ ਬਾਰਿਸ਼ ਦੇ ਵਿੱਚ ਹੀ ਉੱਥੇ ਬੈਠੇ ਰਹੇ ਇਸ ਹਾਲਤ ਦੇ ਵਿੱਚ। ਇਹ ਉਹ ਬਹੁਤ ਇੱਕ ਤਰ੍ਹਾਂ ਨਾਲ ਨਾਜ਼ੁਕ ਸਥਿਤੀ ਵਿੱਚ ਇਹ ਮਰਨ ਵਰਤ ਅੰਦੋਲਨ ਜਿਹੜਾ ਆ, ਇਹਦਾ ਦੌਰ ਜਿਹੜਾ ਆ, ਇਹ ਉਹਦੇ 'ਚ ਚਲਾ ਗਿਆ ਆ। ਤੇ ਇਹ ਇੱਕ ਤਰ੍ਹਾਂ ਦੇ ਨਾਲ ਅਸੀਂ ਇਹ ਕਹਿ ਲਈਏ ਕਿ ਜੋ ਸਾਡਾ ਪੰਜਾਬੀਆਂ ਦਾ ਸੁਭਾਅ ਆ ਅੰਦੋਲਨ ਦਾ, ਸੰਘਰਸ਼ ਦਾ, ਇਹ ਉਸ ਤੋਂ ਇੱਕ ਤਰ੍ਹਾਂ ਨਾਲ ਹਟਵਾਂ ਹੀ ਲੱਗ ਰਿਹਾ ਆ। ਜਿਵੇਂ ਅੰਨਾ ਹਜ਼ਾਰੇ ਵਾਲਾ ਇੱਕ ਚੱਲਦਾ ਸੀ, ਰੌਂ ਚੱਲਦਾ ਸੀ ਕਿ ਹੁਣ ਅਸੀਂ ਜਿਹੜੇ ਆ ਉਹ ਮਰਨ ਵਰਤ ਵਾਲੀ ਪਾਲਿਸੀ ਵਾਲੇ ਪਾਸੇ ਨੂੰ ਰੱਖਣੇ, ਇੱਧਰਲੇ ਪਾਸੇ ਨੂੰ ਆ ਗਏ ਆ। ਤੇ ਇਹ ਜਿਹੜਾ ਹੁਣ ਇੱਕ ਫਿਰ ਇਹਨਾਂ ਨੇ ਦੁਬਾਰਾ ਕਿਹਾ ਆ ਕਿ ਪੈਦਲ ਜਥਾ ਜਿਹੜਾ 101 ਕਿਸਾਨਾਂ ਦਾ ਦਿੱਲੀ ਵੱਲ ਨੂੰ ਕੂਚ ਕਰੇਗਾ, ਉਹਨੂੰ ਹਰਿਆਣਾ ਸਰਕਾਰ ਕਿਵੇਂ ਲੰਘਣ ਦੇ ਦੇਗੀ, ਜਦੋਂ ਕਿ ਉੱਧਰ ਜਿਹੜਾ ਇਹ ਮਰਨ ਵਰਤ ਤੇ ਬੈਠੇ ਆ ਜਿਹੜੇ 111 ਕਿਸਾਨ ਆ, ਉੱਥੇ ਵੀ ਹਰਿਆਣਾ ਸਰਕਾਰ ਨੇ ਉਹਨਾਂ ਨੂੰ ਸਪਸ਼ਟ ਕਰ ਦਿੱਤਾ ਕਿ ਇੱਥੇ ਧਾਰਾ ਜਿਹੜੀ ਆ ਉਹ ਲੱਗੀ ਹੋਈ ਆ ਜਿਹਦੇ ਤਹਿਤ ਉੱਥੇ ਐਡਾ ਵੱਡਾ ਇਕੱਠ ਨਹੀਂ ਹੋ ਸਕਦਾ। ਹਾਲ ਦੀ ਘੜੀ ਉਹਨਾਂ ਨੇ ਤਾਂ ਇਹ ਕਿਸਾਨਾਂ ਨੂੰ ਉੱਥੇ ਬੈਠਣ ਦੇ ਦਿੱਤਾ ਆ, ਪਰ ਕਿਸੇ ਵੇਲੇ ਵੀ ਹਰਿਆਣਾ ਸਰਕਾਰ ਜਾਂ ਜਿਹੜੀ ਆ ਕੇਂਦਰ ਸਰਕਾਰ ਦੀ ਥੋੜ੍ਹੀ ਜਿਹੀ ਵੀ ਹਦਾਇਤ ਹੋਈ ਕਿ ਇਹਨਾਂ ਨੂੰ ਇੱਥੋਂ ਚੁੱਕ ਲਓ, ਤਾਂ ਉਹ ਉੱਥੇ ਉਹਦੇ ਤੇ ਉਹਦਾ ਅਸਰ ਪਏਗਾ। ਤੇ ਹੁਣ ਜਿਹੜਾ ਇੱਕ ਇਹਨਾਂ ਦਾ ਦੂਸਰੀਆਂ ਕਿਸਾਨ ਜਥੇਬੰਦੀਆਂ ਜਿਹੜੀਆਂ ਕਿ ਜਿਨ੍ਹਾਂ ਦਾ ਵੀ ਇੱਕ ਬਹੁਤ ਵੱਡਾ ਪੰਜਾਬ ਵਿੱਚ ਪ੍ਰਭਾਵ ਆ, ਉਹ ਜਿਹੜਾ ਹੁਣ 18 ਤਰੀਕ ਨੂੰ ਮੀਟਿੰਗ ਇਹਨਾਂ ਦੀ ਹੋਣੀ ਆ ਤੇ ਉੱਥੋਂ ਅਗਲਾ ਜਿਹੜਾ ਅੰਦੋਲਨ ਇਹਨਾਂ ਨੇ ਚਲਾਉਣਾ, ਜਿਹਦੇ ਵਿੱਚ ਇਹਨਾਂ ਨੇ 26 ਜਨਵਰੀ ਨੂੰ ਐਲਾਨ ਕੀਤਾ ਆ ਵੱਡੇ ਟਰੈਕਟਰ ਮਾਰਚਾਂ ਵਾਲਾ, ਉਹ ਜਿਹੜਾ ਆ ਉਹ ਅੰਦੋਲਨ ਨੂੰ ਲੰਬਾ ਖਿੱਚ ਕੇ ਚੱਲ ਰਹੇ ਆ, ਜਦੋਂ ਕਿ ਇਹ ਹੁਣ ਫੌਰੀ ਨਤੀਜੇ ਚਾਹੁੰਦੇ ਆ ਇੱਥੇ ਸ਼ੰਭੂ ਬਾਰਡਰ ਤੇ ਬੈਠੇ ਜਿਹੜੇ ਆ ਜਾਂ ਖਨੌਰੀ ਬੈਠੇ ਆ। ਤੇ ਜਿਹੜੇ ਹੁਣ ਅਗਲੇ 15 ਦਿਨ ਆ, ਉਹਦੇ ਵਿੱਚ ਡੱਲੇਵਾਲ ਸਾਹਿਬ ਦੀ ਸਿਹਤ ਜਿਹੜੀ ਆ ਕੀ ਖਤਰੇ ਵਿੱਚ ਨਹੀਂ ਜਾਏਗੀ? ਇੰਨੇ ਦਿਨ ਕਿਸ ਤਰ੍ਹਾਂ ਉਹ ਜਿਹੜੇ ਆ ਇਸ ਤਰ੍ਹਾਂ ਇਹ ਕੱਢ ਲੈਣਗੇ? ਤੇ ਉਹਨਾਂ ਦੀ ਜਿਹੜੀ ਆ ਹੈਲਥ ਰਿਪੋਰਟ ਆ, ਉਹਦੇ ਉੱਪਰ ਤਾਂ ਸੁਪਰੀਮ ਕੋਰਟ ਨੇ ਵੀ ਸ਼ੱਕ ਜ਼ਾਹਰ ਕਰ ਦਿੱਤਾ ਆ। ਜਦੋਂ ਪੰਜਾਬ ਸਰਕਾਰ ਨੇ ਕੱਲ੍ਹ ਸੁਪਰੀਮ ਕੋਰਟ 'ਚ ਸੁਣਵਾਈ ਦੌਰਾਨ ਕਿਹਾ ਕਿ ਡੱਲੇਵਾਲ ਦੀ ਸਿਹਤ ਠੀਕ ਆ, ਇੱਥੋਂ ਤੱਕ ਵੀ ਦੱਸਿਆ ਗਿਆ ਕਿ ਉਹਦਾ ਹੋਮੋਗਲੋਬਿਨ ਜਿਹੜਾ ਆ ਉਹ ਵੱਧ ਰਿਹਾ ਆ, ਤੇ ਸੁਪਰੀਮ ਕੋਰਟ ਦੇ ਜੱਜ ਹੈਰਾਨ ਸੀ ਕਿ ਇੱਕ ਉਹ ਵਿਅਕਤੀ ਜਿਹੜਾ ਮਰਨ ਵਰਤ ਤੇ ਬੈਠਾ ਆ ਤੇ ਜਿਹਦੀਆਂ ਪਿਛਲੀਆਂ ਰਿਪੋਰਟਾਂ ਦੇ ਵਿੱਚ ਇਹ ਦੱਸਦੇ ਰਹੇ ਆ ਇਹ ਕਿ ਸਥਿਤੀ ਉਹਦੀ ਚਿੰਤਾਜਨਕ ਆ, ਇਹ ਹੁਣ ਉਹਦੀ ਸਿਹਤ ਜਿਹੜੀ ਆ ਉਹ ਸੁਧਰਨੀ ਕਾਹਦੇ ਨਾਲ ਸ਼ੁਰੂ ਹੋ ਗਈ ਆ? ਤੇ ਉਹਨਾਂ ਨੇ ਇਸ ਸ਼ੱਕ ਨੂੰ ਜਿਹੜਾ ਆ ਹੁਣ ਮਤਲਬ ਨਜ਼ਰ ਰੱਖਦਿਆਂ ਉਹਨਾਂ ਨੇ ਏਮਸ ਹਸਪਤਾਲ ਜਿਹੜਾ ਆਪਣਾ ਵੱਡਾ ਆ ਦਿੱਲੀ ਦੇ ਵਿੱਚ, ਉਹਦੇ ਡਾਕਟਰਾਂ ਨੂੰ ਕਿਹਾ ਆ ਕਿ ਉਹ ਜਿਹੜੀਆਂ ਡੱਲੇਵਾਲ ਦੀਆਂ ਜਿਹੜੀਆਂ ਮੈਡੀਕਲ ਰਿਪੋਰਟਾਂ ਆ, ਉਹਨਾਂ ਨੂੰ ਚੈੱਕ ਕਰਨ। ਜਿਹੜੀਆਂ ਪਿਛਲੀਆਂ ਜਿੰਨੀਆਂ ਵੀ ਰਿਪੋਰਟਾਂ ਹੈਗੀਆਂ ਆ, ਪੰਜਾਬ ਸਰਕਾਰ ਉੱਥੇ ਪਹੁੰਚਾਏਗੀ ਤੇ ਉਹ ਉਹਨੂੰ ਦੇਖ ਕੇ ਸੁਪਰੀਮ ਕੋਰਟ ਨੂੰ ਦੱਸਣਗੇ ਕਿ ਅਸਲ ਦੇ ਵਿੱਚ ਡੱਲੇਵਾਲ ਦੀ ਸਥਿਤੀ ਕੀ ਆ। ਭਾਜਪਾ ਅਜੇ ਵੀ ਮੀਟਿੰਗ ਤੋਂ ਆਨਾਕਾਨੀ ਕਰ ਰਹੀ ਆ। ਉਹ ਇੱਕ ਤਾਂ ਕਦੇ ਉਹ ਕਹਿ ਦਿੰਦੇ ਆ ਕਿ ਸੁਪਰੀਮ ਕੋਰਟ ਦੀ ਹਦਾਇਤ ਆਏਗੀ ਤਾਂ ਫਿਰ ਹੀ ਵੇਖਾਂਗੇ, ਅਜੇ ਤਾਂ ਅਸੀਂ ਕੁਝ ਕਰ ਨਹੀਂ ਸਕਦੇ ਕਿਉਂਕਿ ਮਾਮਲਾ ਸੁਪਰੀਮ ਕੋਰਟ ਦੇ ਵਿੱਚ ਆ। ਤੇ ਨਾਲ ਹੀ ਉਹ ਇਹ ਵੀ ਕਹਿ ਰਹੇ ਆ ਕਿ ਜੇ ਅਸੀਂ ਜਿਹੜੀ ਆ MSP guarantee ਜਿਹੜੀ ਆ ਸਾਰੇ ਦੇਸ਼ ਦੇ ਵਿੱਚ ਜੇ ਲਾਗੂ ਕਰਦੇ ਆ ਤੇ ਪੰਜਾਬ ਦੇ ਕੋਲੋਂ ਹੋਰ ਜਿਹੜੀਆਂ ਸਬਸਿਡੀਆਂ ਅਸੀਂ ਦੇ ਰਹੇ ਆ, ਉਹ ਖੁੱਸ ਜਾਣਗੀਆਂ। PDS ਜਿਹੜੀ ਹੈ ਇੱਕ ਪ੍ਰਣਾਲੀ ਜਿਹਦੇ ਤਹਿਤ ਕੇਂਦਰ ਸਰਕਾਰ ਕਣਕ ਖਰੀਦਦੀ ਆ ਆਪਣੇ ਗਰੀਬ ਲੋਕਾਂ ਨੂੰ ਦੇਣ ਲਈ, ਕਹਿੰਦੇ ਉਹ ਵੀ ਜਿਹੜੀ ਆ ਉਹ ਪੰਜਾਬ ਦੇ ਵਿੱਚ ਬੰਦ ਹੋ ਜਾਏਗੀ। ਤੇ ਇਹ ਜਿਹੜਾ ਇੱਕ ਪੈਸਾ ਜਿਹੜਾ ਸਰਕਾਰ ਸਬਸਿਡੀਆਂ ਤੇ ਲਾ ਰਹੀ ਆ, ਉਹ ਹੁਣ ਪੰਜਾਬ ਤੇ ਹਰਿਆਣੇ ਸਟੇਟਾਂ ਨੂੰ ਜਿਹੜਾ ਲੱਗ ਰਿਹਾ ਆ, ਉਹ ਸਾਰੇ ਦੇਸ਼ ਦੇ ਅੰਦਰ ਵੰਡਿਆ ਜਾਏਗਾ ਤੇ ਪੰਜਾਬ ਦਾ ਹਿੱਸਾ ਜਿਹੜਾ ਆ ਉਹ ਸਬਸਿਡੀਆਂ ਦੇ ਵਿੱਚ ਵੀ ਘਟ ਜਾਏਗਾ। ਉਹ ਚੇਤਾਵਨੀਆਂ ਦੇ ਰਹੇ ਆ ਕਿ ਥੋੜ੍ਹਾ ਸੰਭਲ ਕੇ ਚੱਲੋ, ਇੱਕ ਤਰਫਾ ਨਾ ਚੱਲੋ। ਤੁਸੀਂ ਸਿਰਫ ਇੱਕੋ ਚੀਜ਼ ਵੇਖ ਰਹੇ ਹੋ, ਇਹ ਨਹੀਂ ਵੇਖ ਰਹੇ ਕਿ ਜੇ MSP guarantee ਸਾਰੇ ਦੇਸ਼ ਦੇ ਵਿੱਚ ਲਾਗੂ ਕਰਤੀ ਤਾਂ ਉਹਦੇ ਕੇਂਦਰ ਸਰਕਾਰ ਨੂੰ ਕਿਸ ਤਰ੍ਹਾਂ ਦੇ ਮਤਲਬ ਜਿਹੜੇ ਆ ਆਰਥਿਕ ਤੌਰ ਤੇ ਜਿਹੜੇ ਬੋਝ ਉਹਦੇ ਤੇ ਪੈਣੇ ਆ। ਤੇ ਇਹ ਕੁੱਲ ਮਿਲਾ ਕੇ ਇਹ ਸਾਰਾ ਇਹੀ ਕਿਹਾ ਜਾ ਸਕਦਾ ਆ ਕਿ ਇੱਕ ਪਾਸੇ ਤਾਂ ਇਹ ਦੁਬਾਰਾ ਫਿਰ ਪੈਦਲ ਮਾਰਚ ਵਾਲਾ ਦਿੱਲੀ ਨੂੰ, ਦੂਸਰਾ ਜਿਹੜਾ ਆ ਇਹ ਮਰਨ ਵਰਤ ਤੇ ਬੈਠੇ ਆ ਜਿਹੜੇ ਡੱਲੇਵਾਲ ਸਾਹਿਬ ਆ, ਉਹਨਾਂ ਦੀ ਅਗਲੇ 15 ਦਿਨਾਂ ਦੇ ਵਿੱਚ ਹਾਲਤ ਜਿਹੜੀ ਆ ਉਹ ਕਿੱਥੇ ਪਹੁੰਚਦੀ ਆ, ਕਿਉਂਕਿ ਇੰਨਾ ਲੰਬਾ ਜਿਹੜਾ ਆ ਮਰਨ ਵਰਤ ਜਿਹੜਾ ਆ ਉਹ ਬੜਾ ਮੁਸ਼ਕਲ ਆ ਚੱਲਦਾ। ਤੇ ਤੀਸਰਾ ਜਿਹੜਾ ਇਹ ਉੱਥੇ ਬੈਠ ਗਏ ਆ ਖਨੌਰੀ ਬਾਰਡਰ ਦੇ ਉੱਤੇ ਹਰਿਆਣੇ ਵਾਲੇ ਪਾਸੇ, ਉਹਦੇ ਨਾਲ ਕੇਂਦਰ ਸਰਕਾਰ ਜਾਂ ਹਰਿਆਣਾ ਸਰਕਾਰ ਅੱਗੇ ਕਿਵੇਂ ਨਿਪਟਦੀ ਆ। ਤੇ ਇੱਕ ਉਹ ਜਿਹੜਾ ਵੱਡਾ ਅੰਦੋਲਨ ਇਹਨਾਂ ਨੇ ਸੋਚਿਆ ਸੀਗਾ ਕਿ ਸਾਰੇ ਰਲ ਕੇ ਆਪਾਂ ਇੱਕ ਛੇੜੀਏ, ਕਿਉਂਕਿ ਵੱਡੇ ਵੱਡੇ ਮਸਲੇ ਆ, ਇਕੱਲਾ ਮਸਲਾ ਜਿਹੜਾ ਆ MSP ਦਾ ਨਹੀਂ ਹੈ। ਇਹ ਜਿਹੜੀ ਇੱਕ ਨਵੀਂ ਮਾਰਕੀਟਿੰਗ ਜਿਹੜੀ ਆ ਪਾਲਿਸੀ ਵੀ ਸੈਂਟਰ ਗਵਰਨਮੈਂਟ ਨੇ ਡਰਾਫਟ ਕਰਕੇ ਸਟੇਟਾਂ ਨੂੰ ਭੇਜੀ ਆ, ਉਹ ਫਿਰ ਉਹੀ ਉੱਡਾ ਮਸਲਾ ਹੈ ਜਿਹੜਾ ਖੇਤੀ ਕਾਨੂੰਨਾਂ ਵਾਲਾ ਸੀ, ਸੇਮ ਉਹੀ ਚੀਜ਼ ਆ। ਤੇ ਸਾਨੂੰ ਇਹ ਇੱਕ ਵੱਡਾ ਤੇ ਲੰਬਾ ਅੰਦੋਲਨ ਜਿਹੜਾ ਆ ਚਲਾਉਣਾ ਪੈਣਾ ਆ। ਹੁਣ ਇਹਨਾਂ ਘੁੰਮਣ ਘੇਰੀਆਂ ਦੇ ਵਿੱਚ ਘਿਰਿਆ ਕਿਸਾਨ ਅੰਦੋਲਨ ਅੱਗੇ ਕੀ ਕਰਵਟ ਲੈਂਦਾ ਆ, ਇਹ ਸਾਨੂੰ ਅਗਲੇ ਦਿਨਾਂ ਦੇ ਵਿੱਚ ਉਡੀਕਣਾ ਪਏਗਾ। ਕੁਝ ਘਟਨਾਵਾਂ ਦੁਨੀਆ ਦੇ ਵਿੱਚ ਅਜਿਹੀਆਂ ਵਾਪਰ ਰਹੀਆਂ ਆ ਜਿਨ੍ਹਾਂ ਵੱਲ ਧਿਆਨ ਸਾਰਿਆਂ ਦਾ ਜਾਣਾ ਜ਼ਰੂਰੀ ਵੀ ਆ। ਇੱਕ ਤਾਂ ਇਹ ਆ ਕਿ ਅਮਰੀਕਾ ਨੇ ਜਿਹੜੀਆਂ ਰੂਸ ਦੇ ਉੱਤੇ ਤੇਲ ਦੇ ਉੱਤੇ ਜਿਹੜੀਆਂ 10 ਜਨਵਰੀ ਨੂੰ ਨਵੀਆਂ ਸੈਂਕਸ਼ਨ ਜਿਹੜੀਆਂ ਲਾਈਆਂ ਆ, ਉਹਦੇ ਤਹਿਤ ਜਿਹੜਾ ਆ ਤੇਲ ਜਿਹੜਾ ਆ ਉਹ ਮਾਰਚ ਮਹੀਨੇ ਦੇ ਵਿੱਚ ਸਾਡੇ ਭਾਰਤ ਦੇ ਵਿੱਚ ਵੀ ਮਹਿੰਗਾ ਹੋਣ ਦੀ ਸੰਭਾਵਨਾ ਬਣ ਗਈ ਹੈ, ਕਿਉਂਕਿ ਜਿਹੜੀਆਂ ਕੰਪਨੀਆਂ ਆ ਰੂਸ ਦੀਆਂ ਜਿਹੜੀਆਂ ਤੇਲ ਸਪਲਾਈ ਕਰਦੀਆਂ ਆ, ਉਹਦੇ ਜਿਹੜੇ 153 ਦੇ ਆਸ-ਪਾਸ ਟੈਂਕਰ ਜਿਹੜੇ ਆ ਉਹ ਤੇਲ ਲੈ ਕੇ ਜਿਹੜੇ ਢੋਂਦੇ ਆ, ਉਹਨਾਂ ਦੇ ਉੱਤੇ ਉਹਨਾਂ ਨੇ ਖਰਚੇ ਵਧਾ ਦਿੱਤੇ ਆ, ਜਿਹੜੀ ਉਹਨਾਂ ਦੀ ਇੰਸ਼ੋਰੈਂਸ ਆ ਉਹ ਮਹਿੰਗੀ ਕਰ ਦਿੱਤੀ ਆ। ਤੇ ਜਿਸ ਦਾ ਨਤੀਜਾ ਇਹ ਨਿਕਲੇਗਾ ਕਿ ਤੇਲ ਦੀ ਕੀਮਤ ਜਿਹੜੀ ਭਾਰਤ ਨੂੰ ਹੁਣ ਰੂਸ ਜਿਹੜਾ ਆ ਉਹ ਸਸਤੇ ਰੇਟ ਤੇ ਦੇ ਰਿਹਾ ਸੀ, ਉਹ ਵੀ ਇਸ ਨੂੰ ਅੱਗੇ ਮਹਿੰਗੀ ਖਰੀਦਣੀ ਪਏਗੀ ਤੇ ਫਿਰ ਉਹਦਾ ਅਸਰ ਸਿੱਧਾ ਆ ਭਾਰਤ ਦੀਆਂ ਤੇਲ ਕੀਮਤਾਂ ਉੱਤੇ ਪੈਣਾ ਆ। ਹਾਲ ਦੀ ਘੜੀ ਤਾਂ ਇਹੀ ਦੱਸਿਆ ਗਿਆ ਕਿ 10 ਜਨਵਰੀ ਤੱਕ ਜਿਹੜਾ ਤੇਲ ਦਾ ਸੌਦਾ ਹੋ ਚੁੱਕਿਆ ਆ, ਉਹਦੀ ਸਪਲਾਈ ਮਾਰਚ ਦੇ ਅੱਧ ਤੱਕ ਜਿਹੜੀ ਆ ਆਉਂਦੀ ਰਹਿਣੀ ਆ ਤੇ ਉਹਦੇ ਤੇ ਤਾਂ ਇਹਦਾ ਕੋਈ ਅਸਰ ਨਹੀਂ ਪੈਣਾ। ਲੇਕਿਨ ਹੁਣ ਜਿਹੜੇ 10 ਜਨਵਰੀ ਤੋਂ ਬਾਅਦ ਤੇਲ ਦੇ ਸੌਦੇ ਹੋਣੇ ਆ, ਉਹ ਤੇਲ ਜਿਹੜਾ ਆ ਉਹ ਮਹਿੰਗਾ ਹੋ ਜਾਣਾ ਆ। ਤੇ ਅਮਰੀਕਾ ਨੇ ਤਾਂ ਮਤਲਬ ਇਹ ਭਾਰਤ ਨੂੰ ਤੇ ਇਹਦਾ ਅਸਰ ਚੀਨ ਦੇ ਉੱਤੇ ਜ਼ਿਆਦਾ ਪੈ ਰਿਹਾ ਹੈ ਤੇ ਦੋਹਾਂ ਦੇਸ਼ਾਂ, ਭਾਰਤ ਨੂੰ ਉਹਨੇ ਕਿਹਾ ਆ ਕਿ ਉਹ ਤੇਲ ਖਰੀਦਣ ਦੇ ਬਦਲਵੇਂ ਪ੍ਰਬੰਧ ਕਰੇ। ਮਿਡਲ ਈਸਟ ਹੈਗਾ ਆ, ਅਮਰੀਕਾ ਹੈਗਾ ਆ ਤੇਲ ਦੇਣ ਲਈ ਤਿਆਰ, ਤੇ ਇਸ ਤਰ੍ਹਾਂ ਉਹ ਰੂਸ ਦੀ ਤੇਲ ਦੀ ਸਪਲਾਈ ਜਿਹੜੀ ਭਾਰਤ ਨੂੰ ਆ ਰਹੀ ਆ, ਉਹ ਘਟਾਉਣੀ ਚਾਹੁੰਦਾ ਆ, ਕਿਉਂਕਿ ਭਾਰਤ ਤੇ ਚੀਨ ਜਿਹੜੇ ਆ ਦੋਨੋਂ ਹੀ ਰੂਸ ਤੋਂ ਬਹੁਤ ਵੱਡੀ ਮਾਤਰਾ ਵਿੱਚ ਤੇਲ ਲੈ ਰਹੇ ਆ ਤੇ ਉਹ ਤੇਲ ਸਸਤਾ ਹੈ। ਤੇ ਇਹੀ ਕਰਕੇ ਆ ਕਿ ਭਾਰਤ ਵਿੱਚ ਕੀਮਤਾਂ ਜਿਹੜੀਆਂ ਤੇਲ ਦੀਆਂ ਰੂਸ ਦੇ ਉੱਤੇ ਜਿਹੜੀਆਂ ਬੰਦਸ਼ਾਂ ਯੂਰਪ ਤੇ ਅਮਰੀਕਾ ਨੇ ਲਾਈਆਂ, ਉਹਦੇ ਬਾਵਜੂਦ ਟਿਕੀਆਂ ਹੋਈਆਂ ਸੀ, ਪਰ ਹੁਣ ਅੱਗੇ ਇਹਦੇ ਤੇ ਅਸਰ ਪੈਂਦਾ ਸਾਫ਼ ਨਜ਼ਰ ਆ ਰਿਹਾ ਆ। ਤੇ ਇਹ ਇੱਕ ਤਾਂ ਤੇਲ ਦੀ ਸਪਲਾਈ ਨੂੰ ਲੈ ਕੇ ਇਹ ਵੱਡੀ ਖਬਰ ਆ। ਤੇ ਦੂਸਰਾ ਜਿਹੜਾ ਕੱਲ੍ਹ ਇਸਰਾਈਲ ਤੇ ਹਮਾਸ ਦੇ ਵਿੱਚ ਸਮਝੌਤਾ ਜਿਹੜਾ ਆ ਉਹ ਨੇਪਰੇ ਚੜ੍ਹ ਗਿਆ ਆ ਤੇ ਇਹਦਾ ਐਲਾਨ ਜਿਹੜਾ ਆ ਉਹ ਕਰ ਦਿੱਤਾ ਗਿਆ ਆ। ਹਾਲਾਂਕਿ ਇਹਦੇ ਉੱਤੇ ਅਜੇ ਸਾਈਨ ਹੋਣੇ ਬਾਕੀ ਆ, ਲੇਕਿਨ ਇਹ ਸਪਸ਼ਟ ਹੋ ਚੁੱਕਿਆ ਹੈ ਕਿ ਜਦੋਂ ਕੋਈ ਵੱਡੇ ਲੈਵਲ ਤੇ ਇਹਦਾ, ਜਿੱਦਾਂ ਅਮਰੀਕਾ ਦਾ ਰਾਸ਼ਟਰਪਤੀ ਆ, ਉਹੀ ਅਨਾਉਂਸਮੈਂਟ ਕਰਦੇ ਆ ਕਿ ਇਹ ਡੀਲ ਹੋ ਚੁੱਕੀ ਆ, ਤੇ ਫਿਰ ਉਹਨੂੰ ਮਤਲਬ ਇੱਕ ਤਰ੍ਹਾਂ ਨਾਲ ਡੀਲ ਹੋ ਗਈ ਨੂੰ ਸਮਝਿਆ ਹੀ ਜਾ ਸਕਦਾ ਆ, ਕਿਉਂਕਿ ਹਮਾਸ ਨੇ ਜਿਹੜਾ ਆ ਆਪਣੀ ਪ੍ਰਵਾਨਗੀ ਸਮਝੌਤੇ ਨੂੰ ਲਿਖਤੀ ਦੇ ਕੇ ਉਹ ਮਿਸਰ ਦੇ ਹਵਾਲੇ ਕਰ ਦਿੱਤੀ ਆ ਤੇ ਇਹਦੇ ਵਿੱਚ ਕਤਰ ਵੀ ਇਨਵੋਲਵ ਆ ਤੇ ਅਮਰੀਕਾ ਜਿਹੜਾ ਆ ਉਹਨੇ ਹੁਣ ਇਸ ਦੇ ਵਿੱਚ ਵੱਡਾ ਰੋਲ ਅਦਾ ਕੀਤਾ ਆ।
ਗਾਜ਼ਾ ਦੇ ਵਿੱਚ ਸ਼ਾਂਤੀ ਪਰਤਣੀ ਸ਼ੁਰੂ ਹੋ ਜਾਏਗੀ ਤੇ ਸਹਿਜੇ ਸਹਿਜੇ ਅਜੇ ਸਮਾਂ ਲੱਗੇਗਾ ਉੱਥੇ ਜੀਵਨ ਪੱਧਰ ਜਿਹੜਾ ਆ ਆਮ ਵਰਗਾ ਹੁੰਦੇ ਨੂੰ। ਇਹ ਸਮਝੌਤਾ ਜਿਹੜਾ ਆ 19 ਜਨਵਰੀ ਨੂੰ ਲਾਗੂ ਹੋਏਗਾ, ਡੋਨਾਲਡ ਟਰੰਪ ਦੇ ਅਮਰੀਕਾ ਦੇ ਰਾਸ਼ਟਰਪਤੀ ਦਾ ਅਹੁਦਾ ਸੰਭਾਲਣ ਤੋਂ ਇੱਕ ਦਿਨ ਪਹਿਲਾਂ। ਤੇ ਇਹਨੂੰ ਲੈ ਕੇ ਉੱਥੇ ਅਮਰੀਕਾ ਦੇ ਵਿੱਚ ਕ੍ਰੈਡਿਟ ਲੈਣ ਦੀ ਵਾਰ ਵੀ ਜਿਹੜੀ ਆ ਉਹ ਸ਼ੁਰੂ ਚੱਲ ਰਹੀ ਆ। ਕੱਲ੍ਹ ਜਿਹੜਾ ਫੇਅਰਵੈੱਲ ਆਪਣਾ ਮੈਸੇਜ ਅਨਾਉਂਸ ਕੀਤਾ ਜਾ ਰਿਹਾ ਸੀ ਜੋਏ ਬਾਈਡਨ ਵੱਲੋਂ ਆਪਣੇ ਕਾਰਜਕਾਲ ਦੀ ਸਮਾਪਤੀ ਮੌਕੇ, ਉਹਦੇ ਵਿੱਚ ਉਸਨੇ ਕ੍ਰੈਡਿਟ ਲਿਆ ਸੀ ਕਿ ਜਿਹੜਾ ਇਸਰਾਇਲ ਤੇ ਹਮਾਸ ਵਿੱਚ ਸਮਝੌਤਾ ਹੋਇਆ ਆ, ਇਹ ਉਹਨਾਂ ਦੇ ਯਤਨਾਂ ਦੇ ਨਾਲ ਹੀ ਹੋਇਆ ਆ। ਜਦੋਂ ਕਿ ਦੂਸਰੇ ਪਾਸੇ ਡੋਨਾਲਡ ਟਰੰਪ ਨੇ ਇਹ ਕਿਹਾ ਆ ਕਿ ਮੈਂ ਜਿਹੜਾ ਦਬਕਾ ਮਾਰਿਆ ਸੀ ਵੀ ਇਹ ਸਮਝੌਤਾ ਕਰ ਲਓ, ਨਹੀਂ ਤਾਂ ਮੈਂ ਨਰਕ ਬਣਾ ਦਿਆਂਗਾ ਇਸ ਖੇਤਰ ਨੂੰ, ਜਿਹੜਾ ਅਗਲਾ ਸਮਾਂ ਆਏਗਾ। ਤਾਂ ਉਹਨੂੰ ਉਹ ਦਬਕੇ ਦੇ ਡਰ ਦੇ ਨਾਲ ਹੀ ਇਹ ਸਮਝੌਤਾ ਹੋਇਆ ਆ। ਤੇ ਜੋਏ ਬਾਈਡਨ ਟਰੰਪ ਦੀ ਇਸ ਟਿੱਪਣੀ ਤੇ ਕਹਿ ਰਿਹਾ ਕਿ ਇਹ ਮਜ਼ਾਕ ਕਰ ਰਿਹਾ ਇਹ, ਇਹਨੂੰ ਚੰਗਾ ਭਲਾ ਪਤਾ ਆ ਕਿ ਅਸੀਂ ਤਾਂ ਇਹ ਜਿਹੜੀ ਸੀ ਫਾਰਮੂਲਾ ਬਹੁਤ ਪਹਿਲਾਂ ਦਾ ਤਿਆਰ ਕੀਤਾ ਸੀ ਤੇ ਅਸੀਂ ਇਹਨੂੰ ਸੋਚਿਆ ਸੀਗਾ ਕਿ ਆਪਣੇ ਕਾਰਜਕਾਲ ਦੀ ਸਮਾਪਤੀ ਨੇੜੇ ਜਾ ਕੇ ਇਹਨੂੰ ਹਰ ਹਾਲਤ ਅਸੀਂ ਅਮਲ ਵਿੱਚ ਲੈ ਆਵਾਂਗੇ। ਚਲੋ ਚੰਗੀ ਗੱਲ ਆ ਜੇ ਹੁਣ ਉਧਰ ਇਸਰਾਇਲ ਵਾਲੇ ਪਾਸੇ ਸ਼ਾਂਤੀ ਹੋ ਜਾਏ ਤੇ ਮਿਡਲ ਈਸਟ ਵਿੱਚ ਪਹਿਲਾਂ ਨਾਲੋਂ ਕੁਛ ਟਿਕਾਅ ਆਏਗਾ। ਪੰਜਾਬ ਦੇ ਵਿੱਚ ਜਿਹੜੀ ਆ ਹੁਣ ਇੱਕ ਕੱਲ੍ਹ ਨੂੰ ਫਿਲਮ ਲੱਗ ਰਹੀ ਆ ਕੰਗਣਾ ਰਣੌਤ ਦੀ ਐਮਰਜੈਂਸੀ, ਉਹਨੂੰ ਲੈ ਕੇ ਜਿਹੜਾ ਆ ਰੋਸ ਦੀ ਜਿਹੜੀ ਆ ਪ੍ਰਗਟਾਉਣ ਦੀਆਂ ਖਬਰਾਂ ਸਾਹਮਣੇ ਆਉਣੀਆਂ ਸ਼ੁਰੂ ਹੋ ਗਈਆਂ ਆ। ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੇ ਪੰਜਾਬ ਸਰਕਾਰ ਨੂੰ ਚਿੱਠੀ ਲਿਖ ਕੇ ਕਿਹਾ ਆ ਕਿ ਇਸ ਫਿਲਮ ਨੂੰ ਪੰਜਾਬ ਵਿੱਚ ਨਾ ਲੱਗਣ ਦਿੱਤਾ ਜਾਏ, ਕਿਉਂਕਿ ਇਹਦੇ ਵਿੱਚ ਸਿੱਖਾਂ ਦੇ ਖਿਲਾਫ ਜੇ ਕੁਝ ਨਿਕਲਿਆ ਆ ਤਾਂ ਇਹਦਾ ਵਿਆਪਕ ਜਿਹੜਾ ਆ ਉਹਦਾ ਰੋਹ ਦਾ ਇਹਨੂੰ ਸਾਹਮਣਾ ਕਰਨਾ ਪਏਗਾ ਤੇ ਫਿਰ ਸਥਿਤੀ ਜਿਹੜੀ ਆ ਉਹ ਖਰਾਬ ਵੀ ਹੋ ਸਕਦੀ ਆ। ਇਹੋ ਜਿਹੀਆਂ ਜਿਹੜੀਆਂ ਆ ਚੇਤਾਵਨੀਆਂ ਆ ਕੁਝ ਹੋਰ ਵੀ ਸਿੱਖ ਆਗੂਆਂ ਨੇ ਦਿੱਤੀਆਂ ਆ ਕਿ ਇਸ ਕਰਕੇ ਨਹੀਂ ਇਹ ਫਿਲਮ ਦਾ ਵਿਰੋਧ ਹੋ ਰਿਹਾ ਕਿ ਇਹ ਇੰਦਰਾ ਗਾਂਧੀ ਦੇ ਕਾਰਜਕਾਲ ਦੇ ਵੇਲੇ ਜਿਹੜਾ ਐਮਰਜੈਂਸੀ ਲਾਈ ਗਈ ਸੀ, ਇਹ ਉਹਨੂੰ ਦਿਖਾਉਣ ਦੇ ਲਈ ਸਾਰਾ ਕੁਝ ਇਹਦੇ ਵਿੱਚ ਆ। ਇਸ ਦੇ ਵਿੱਚ ਜਿਹੜਾ ਇੰਦਰਾ ਗਾਂਧੀ ਦਾ ਸਿੱਖ ਸੰਘਰਸ਼ ਜਿਹੜਾ ਚੱਲ ਰਿਹਾ ਸੀ 1984 ਦੇ ਵਿੱਚ, ਉਹਦੇ ਨਾਲ ਜਿਹੜਾ ਵਿੱਚ ਪਹਿਲਾਂ ਜੋੜ ਕੇ ਕੁਝ ਲੈ ਆਂਦਾ ਗਿਆ ਸੀ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਤੇ ਸਿੱਖ ਜਿਹੜੇ ਪੰਜਾਬ ਦੇ ਵਿੱਚ ਸੰਘਰਸ਼ ਕਰ ਰਹੇ ਸੀ, ਉਹਨਾਂ ਦੇ ਸਮਰਥਕ ਜਿਹੜੇ ਸੀਗੇ, ਤੇ ਇਹਦਾ ਜਿਹੜਾ ਬਹੁਤ ਵੱਡਾ ਰੋਸ ਪ੍ਰਗਟਾਇਆ ਗਿਆ ਸੀ, ਉਸ ਤੋਂ ਬਾਅਦ ਇਹਦੇ ਵਿੱਚ ਕੱਟ ਵੀ ਲਾਏ ਗਏ, ਲੇਕਿਨ ਅਜੇ ਵੀ ਸਿੱਖ ਜਥੇਬੰਦੀਆਂ ਨੂੰ ਸ਼ੱਕ ਆ ਕਿ ਇਹਦੇ ਵਿੱਚ ਸਿੱਖਾਂ ਦੇ ਅਕਸ ਨੂੰ ਖਰਾਬ ਕਰਨ ਵਾਲੇ ਅੰਸ਼ ਜਿਹੜੇ ਆ ਹੋ ਸਕਦੇ ਆ। ਇਹ ਕੱਲ੍ਹ ਜਦੋਂ ਫਿਲਮ ਲੱਗੇਗੀ ਤਾਂ ਪਤਾ ਲੱਗੇਗਾ ਕਿ ਇਹ ਫਿਲਮ ਜਿਹੜੀ ਆ ਅੱਗੇ ਚੱਲ ਸਕੇਗੀ ਪੰਜਾਬ ਵਿੱਚ ਜਾਂ ਨਹੀਂ ਚੱਲ ਸਕੇਗੀ। ਦੂਸਰੇ ਪਾਸੇ ਜਿਹੜੇ ਪੰਥਕ ਆਗੂ ਜਿਹੜੇ ਸੁਧਾਰ ਲਹਿਰ ਦੇ ਨਾਲ ਜੁੜੇ ਹੋਏ ਸੀਗੇ, ਅੱਜ ਜਥੇਦਾਰ ਕੋਲ akal takhat ਦੇ ਜਾ ਕੇ ਉਹਨਾਂ ਨੂੰ ਮਿਲ ਰਹੇ ਆ ਤੇ ਉਹ ਉਹਨਾਂ ਨੂੰ ਕੋਲ ਜਾ ਕੇ ਇਹ ਆਪਣਾ ਪੱਖ ਰੱਖ ਰਹੇ ਆ ਕਿ ਜਿਹੜੀ ਸੱਤ ਮੈਂਬਰੀ ਕਮੇਟੀ ਜਿਸ ਨੇ ਸ਼੍ਰੋਮਣੀ ਅਕਾਲੀ ਦਲ ਦਾ ਹੁਣ ਜਿਹੜਾ ਆ ਚੋਣ ਪ੍ਰਕਿਰਿਆ ਦੇ ਮੌਕੇ ਕੰਟਰੋਲ ਕਰਨਾ ਆ, ਉਹ ਤਾਂ ਹੋਂਦ ਵਿੱਚ ਹੀ ਨਹੀਂ ਆਈ। ਤੇ ਇਹ ਜਿਹੜਾ ਆ ਸਮਝੌਤਾ, ਜਿਹੜਾ ਤੁਸੀਂ ਜਿਹੜਾ ਇੱਕ ਆਦੇਸ਼ ਦਿੱਤਾ ਸੀਗਾ ਕਿ ਸਿੱਖ ਜਥੇਬੰਦੀਆਂ ਇਕਮੁੱਠ ਹੋਣ, ਤੇ ਇਹ ਜਿਹੜਾ ਆ ਇਹ ਸੱਤ ਮੈਂਬਰੀ ਕਮੇਟੀ ਜਿਹੜੀ ਬਣਾਈ ਸੀ ਉਹਨਾਂ ਨੇ, ਉਹ ਜਿਹੜੀ ਆ ਸਾਰੀ ਦੇਖ ਰੇਖ ਕਰੇਗੀ, ਸਾਰੀ ਚੋਣ ਜਿਹੜੀ ਭਰਤੀ ਪ੍ਰਕਿਰਿਆ ਹੋਣੀ ਆ ਸ਼੍ਰੋਮਣੀ ਅਕਾਲੀ ਦਲ ਦੀ, ਉਹ ਤਾਂ ਅਮਲ ਵਿੱਚ ਹੀ ਨਹੀਂ ਆਏ। ਇਹ ਜਿਹੜੀ ਮੁਕਤਸਰ ਦੇ ਵਿੱਚ ਮਾਘੀ ਮੌਕੇ ਰੈਲੀ ਹੋਈ ਆ, ਉਹ ਉਸ ਮੌਕੇ ਵੀ ਬੜੀਆਂ ਇਹੋ ਜਿਹੀਆਂ ਗੱਲਾਂ ਹੋਈਆਂ ਆ ਜਿਹੜੀਆਂ ਕਿ ਜਥੇਦਾਰ ਸਾਹਿਬ ਕੋਲ ਉਠਾਈਆਂ ਜਾ ਸਕਦੀਆਂ ਆ। ਜਿਵੇਂ ਕਿ ਸੁਖਬੀਰ ਸਿੰਘ ਬਾਦਲ ਨੇ ਫਿਰ ਕਹਿਣਾ ਸ਼ੁਰੂ ਕਰ ਦਿੱਤਾ ਆ ਕਿ ਉਹਨੇ ਸਭ ਪਹਿਲਾਂ ਹੀ ਮਿੱਥ ਲਿਆ ਸੀ ਕਿ ਮੈਂ ਸਾਰਾ ਵਿਵਾਦ ਖਤਮ ਕਰਨਾ ਆ, ਮੇਰੇ ਤੇ ਜੋ ਵੀ ਦੋਸ਼ ਮੜ੍ਹੇ ਜਾਣਗੇ ਮੈਂ ਕਹਿ ਦੂੰਗਾ ਸਾਰੇ ਠੀਕ ਹੈ ਜੀ, ਤੇ ਮੈਂ ਉੱਥੋਂ ਤਨਖਾਹ ਲਵਾ ਕੇ ਆਪਣੀ ਜਿਹੜੀ ਥੋੜ੍ਹੇ ਦਿਨ ਦੀ ਲੱਗਣੀ ਆ ਸੇਵਾ ਦੀ, ਉਹ ਨਿਭਾ ਕੇ ਮੈਂ ਆ ਜਾਊਂਗਾ ਤੇ ਸਾਰਾ ਇੱਕ ਵਾਰ ਰੌਲਾ ਰੱਪਾ ਜਿਹੜਾ ਆ ਉਹ ਮੁੱਕ ਜਾਊਗਾ। ਤੇ ਉਹ ਹੁਣ ਜਿਹੜੇ ਆ ਉਹ ਪਹਿਲਾਂ ਵੀ ਇਹ ਗੱਲ ਉਠਾ ਰਹੇ ਸੀ, ਤਾਂ ਹੁਣ ਤਾਂ ਫਿਰ ਉਹ ਖੁੱਲ੍ਹੇਆਮ ਹੀ ਰੈਲੀ 'ਚ ਉਠਾਉਣ ਲੱਗ ਪਏ ਕਿ ਮੈਂ ਤਾਂ ਕੋਈ ਗਲਤੀਆਂ ਕੀਤੀਆਂ ਹੀ ਨਹੀਂ ਹੈਗੀਆਂ, ਕਿਉਂਕਿ ਮੇਰੇ ਤੇ ਇਹਨਾਂ ਨੇ ਇੱਕ ਸਾਜ਼ਿਸ਼ ਬਣਾ ਕੇ ਵਿਰੋਧੀਆਂ ਨੇ ਮੇਰੇ ਖਿਲਾਫ ਉੱਤੇ ਇਹ ਦੋਸ਼ ਭੇਜੇ ਸੀਗੇ ਤੇ ਮੈਂ ਸਿਰਫ ਇਸ ਮਾਮਲੇ ਨੂੰ ਖਤਮ ਕਰਨ ਦੇ ਲਈ ਹੀ ਉੱਥੇ ਮੰਨ ਲਿਆ ਕਿ ਹਾਂਜੀ, ਇਹ ਸਾਰਾ ਜੋ ਕੁਝ ਤੁਸੀਂ ਕਹੀ ਜਾ ਰਹੇ ਹੋ, ਇਹ ਹਾਂ ਮੈਂ ਹੀ ਜ਼ਿੰਮੇਵਾਰ ਹਾਂ ਇਹਦਾ, ਮੈਂ ਹੀ ਇਹ ਪਾਪ ਕੀਤੇ ਆ, ਗੁਨਾਹ ਕੀਤੇ ਆ, ਜਦੋਂ ਕਿ ਮੈਂ ਕੋਈ ਗੁਨਾਹ ਕੀਤਾ ਹੀ ਨਹੀਂ। ਹੁਣ ਇਸ ਜਿਹੜਾ ਉਹਦਾ ਬਿਆਨ ਆ ਕਿ ਸਿੱਖ ਪੰਥ ਜਿਹੜਾ ਆ, ਸਿੱਖ ਸੰਗਤ ਜਿਹੜੀ ਆ, ਉਹ ਮੁੜ ਕੇ ਭਰੋਸਾ ਸੁਖਬੀਰ ਸਿੰਘ ਬਾਦਲ ਤੇ ਕਰੇਗੀ ਜਾਂ ਉਹ ਉਹਨੂੰ ਮਾਫ ਕਰ ਦੇਗੀ ਕਿ ਇਹਨੇ ਸਜ਼ਾ ਲਵਾ ਲਈ ਆ, ਹੁਣ ਗੱਲ ਨੂੰ ਖਤਮ ਕਰ ਦਈਏ, ਕਿਉਂਕਿ ਉਹਨੇ ਸਾਫ਼ ਕਹਿ ਦਿੱਤਾ ਆ ਕਿ ਮੈਂ ਤਾਂ ਕੋਈ ਗੁਨਾਹ ਹੀ ਨਹੀਂ ਕੀਤਾ। ਤੇ ਦੂਸਰਾ ਉਹ ਜਿਹੜਾ ਆ ਹੁਣ ਸ਼੍ਰੋਮਣੀ ਅਕਾਲੀ ਦਲ ਦਾ ਇਹ ਧੜਾ ਜਿਹੜਾ ਆ, ਉਹ ਅਜੇ ਵੀ ਸੁਖਬੀਰ ਸਿੰਘ ਬਾਦਲ ਨੂੰ ਆਪਣਾ ਪ੍ਰਧਾਨ ਹੀ ਕਹਿ ਕੇ ਸੰਬੋਧਨ ਕਰ ਰਿਹਾ ਆ। ਰੈਲੀ ਦੇ ਵਿੱਚ ਵੀ ਦਲਜੀਤ ਸਿੰਘ ਚੀਮਾ ਨੇ ਜਦੋਂ ਸੁਖਬੀਰ ਸਿੰਘ ਬਾਦਲ ਨੂੰ ਭਾਸ਼ਣ ਦੇਣ ਲਈ ਬੁਲਾਇਆ ਤਾਂ ਪਾਰਟੀ ਦੇ ਪ੍ਰਧਾਨ ਹੀ ਉਹਨਾਂ ਨੇ ਕਿਹਾ ਸੀਗਾ। ਉਹ ਇਹ ਆ ਇਹਨਾਂ ਦੀ ਜਿਹੜੀ ਆ ਮਾਨਸਿਕਤਾ ਤੇ ਪਹੁੰਚ ਜਿਹੜੀ ਆ, ਤੇ ਹੁਣ ਅੱਗੇ ਜਿਹੜਾ ਆ ਇਹ ਕਿਸ ਤਰ੍ਹਾਂ ਸਾਰਾ ਮਾਮਲਾ ਨਿਪਟਦਾ ਆ, ਇਹ ਹੁਣ ਸਾਰਾ ਕੁਝ ਜੋ ਆ akal takhat ਦੇ ਅਗਲੇ ਆਦੇਸ਼ਾਂ ਦੇ ਉੱਤੇ ਹੀ ਨਿਰਭਰ ਆ।
ਇਹ ਕੁਝ ਗੱਲਾਂ ਸੀ ਤੁਹਾਡੇ ਨਾਲ ਅੱਜ ਸਾਂਝੀਆਂ ਕਰਨੀਆਂ। ਇਜਾਜ਼ਤ ਦਿਓ, ਜੇ ਤੁਹਾਨੂੰ ਮੇਰੀਆਂ ਗੱਲਾਂ ਠੀਕ ਲੱਗਣ ਕਿ ਮੈਂ ਕੋਈ ਕਿਸੇ ਦਾ ਪੱਖ ਨਹੀਂ ਲੈ ਰਿਹਾ, ਜੋ ਹਾਲਾਤ ਹੈ ਉਹੀ ਬਿਆਨ ਕਰ ਰਿਹਾ ਹਾਂ, ਤਾਂ ਤੁਸੀਂ ਮੇਰਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਓ। ਤੁਹਾਡੀ ਸਾਡੇ ਲਈ ਇਹ ਹੌਸਲਾ ਅਫਜ਼ਾਈ ਵਾਲਾ ਇੱਕ ਕਦਮ ਹੋਏਗਾ। ਸ਼ੁਕਰੀਆ, ਸਤਿ ਸ੍ਰੀ ਅਕਾਲ।